ਹਾਏ ਗੁਰਜੀ ਦਾ ਖਾਲਸਾ ਵਹਿ ਗਈ ਫਦੇ ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜਾਂ ਬਰਸਰ ਦੇ ਵਿੱਚ ਆਏ ਇਹਦਾ ਮੈਂਬਰ ਨੰਬਰ ਵੀ ਨਾਲ ਹੀ ਲਿਖਿਆ ਹੈ ਨਾਮ ਕਮਲ ਕਮਲਜੀਤ ਸਿੰਘ ਇਹਦਾ 48 ਇਹਦਾ ਮੈਂਬਰ ਨੰਬਰ ਕੀ ਸੱਜਿਆ ਕਰਦਾਂਗੇ ਤੁਹਾਨੂੰ ਇੱਥੇ ਆਹ ਵੇਖੋ ਐਨੇ ਆ ਵੀਰ ਦੀ ਪਾਗ ਲੈ ਜਾ ਵੇਖੋ ਇਹਦੀ ਆ ਸਰਦਾਰ ਦੀ ਪਾਗ ਲੈ ਰੋਕੋ ਇਸ ਤਰ੍ਹਾਂ ਹੀ ਕਾਤੇ ਆਸਤੇ ਬਹੁਤ ਵੈਤ ਗੱਲ ਹੈ ਮੈਂ ਵੀਰ ਬਾਹਰ ਵੇਖੋ ਆ ਹਲਾਦ ਹੋ ਗਿਆ ਆਪਣੇ ਮਰਦਾਂ ਦੇ ਵਿਚ ਆਓ ਇਹਦੀ ਵੀਰ ਦੀ ਪਾਗ ਲੈ ਆਹ ਸਾਰੇ ਵੀਰ ਇਕੱਠੇ ਆ ਸੌਰੀ ਕਹਦੀ ਯਾਰ ਤੂੰ ਬਕਸ ਰਹੀ ਨਹੀਂ ਆ ਸਰਬੋਜੀ ਆਖ ਕੇ ਜੈੱਡ ਮਾਰੀ ਮੇਰੇ ਕੋ ਮੈਨੂੰ ਕਾ ਟੁੱਟੀ ਲਈ ਦੁਕਾਨ ਆਹ ਵੇਖੋ ਆਹ ਵੇਖ ਮੈਨੂੰ ਕਢੀ ਸਪੈਨ ਜੋੜ ਨੂੰ ਮੇਰੀ ਗੱਲ ਸੁਣ ਨਾ ਤੇ ਗਾਰ ਮੇਰੇ ਗੱਲ ਸੁਣ ਨਾ ਤੂੰ ਆ ਕੇ ਤਾਂ ਲਈ ਮੇਰੀ ਗੱਲ ਸੁਣ ਸਾਡੀ ਸਰਦਾਰਾਂ ਨੂੰ ਪਤਾ ਕੀ ਆ ਮੇਰੀ ਗੱਲ ਸੁਣ ਮੋਟਰਾਂ ਪਿੱਛੇ ਪਾ ਕੇ ਕਈ ਨਹੀਂ ਤੂੰ ਸਾਡੇ ਤੂੰ ਪਾਗਲ ਆਈ ਦੀ ਯਾਰ ਤੂੰ ਭਾਜੀ ਸਾਡੇ ਜਿਹੜੇ ਮਲਾਜ ਨੇ ਆ ਵੇਖੇ ਦੀ ਪਾਗਲ ਆਈ ਇੰਨਾ ਵੇਖੋ ਲੈਣਾ ਕੋਈ ਤੂੰ ਵੀ ਬੜਾ ਕਸੀਟ ਨਾ ਹੈ ਪਰ ਤੇਰੀ ਵੀ ਨਹੀਂ ਹਵਾਲ ਹੋਣੀ ਬੇਲੀ ਦਾ ਸਾਡੀ ਇੱਤ ਕੀ ਆ ਬੜਾ ਪੱਕ ਨਹੀਂ ਆ ਸਾਡੇ ਆ ਵੀਰ ਦੀ ਨੇ ਪਾਗਲ ਆਈ ਆ ਵੇਖੋ ਆ ਛੋਟਾ ਜਵਾਕ ਟੁੱਟੀ ਲਾਈ ਕਾਣੀ ਆ ਬਟ ਟੁੱਟੀ ਕੱਢੀ ਰਾਏ ਗੁਰਜੀ ਦਾ ਖਾਲਸਾ ਵਹਿ ਗਈ ਫਦੇ ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੇ ਅਫਸਰ ਦੇ ਵਿੱਚ ਆਏ ਆ ਇਹ ਨੰਬਰ ਵੀ ਨਾਲ ਹੀ ਲਿਖਾ ਇਹ ਨਾਮ ਕਮਲ ਕਮਲਜੀਤ ਸਿੰਘ ਇਹ ਇਨਸਾਨੀਆ ਹੋਣੇ ਸੱਜਿਆ ਕਰਦਾਂਗੇ ਤੁਹਾਨੂੰ ਇਥੇ ਆਹ ਵੇਖੋ ਐਨੇ ਆ ਵੀਰ ਦੀ ਪਾਕ ਲਈ ਜਾ ਵੇਖੋ ਇਹਦੀ ਆ ਸਰਦਾਰ ਦੀ ਪਾਕ ਲਈ ਜੇ ਲੋਕੀ ਤੇਰੇ ਲਈ ਦਾ ਵਾਸਤੇ ਬਹੁਤ ਬੰਤ ਗੱਲਾਂ ਮੈਂ ਵੀਰ ਆਹ ਵੇਖੋ ਆ ਹਲਾ ਦੋਗੇ ਆਪਣੇ ਮਰਦਾਂ ਦੇ ਬਚਾਓ ਇਹਦੀ ਆ ਵੀਰ ਦੀ ਪਾਕ ਲਈ ਆ ਸਾਰੇ ਵੀਰ ਇਕੱਠੇ ਆ ਸੌਰੀ ਕਾਦੀ ਯਾਰ ਤੂੰ ਬਕਸ ਨਹੀਂ ਆਹ ਸਾਰੇ ਬੌਜੀ ਪਾਕ ਲਈ ਸਾਈਡ ਮਾਰੀ ਮੈਨੇ ਕੋ ਮੈਨੂੰ ਤਾਂ ਟੁੱਟੀ ਲਈ ਦੁਕਾਨ ਆਹ ਵੇਖੋ ਆ ਵੇਖੋ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਤੂੰ ਗੱਲ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਸਾਡੀ ਸਰਦਾਰਾਂ ਨੇ ਪੜ੍ਹਾਇਆ ਮੇਰੀ ਗੱਲ ਸੁਣ ਤੂੰ ਮੋਟਾ ਪਿੱਛੇ ਪਾੜੇ ਤੂੰ ਦੇਖ ਤੂੰ ਪਾਗਲਾ ਇਹਦੀ ਯਾਰ ਤੂੰ ਭਰਤਾ ਡੇਰੇ ਮਲਾਜ ਲੈ ਆ ਵੇਖੇ ਜੀ ਪਾਗਲਾ ਹੀ ਇੰਨਾ ਵੇਖੋ ਨਾ ਕੋਈ ਤੂੰ ਵੀ ਬੜਾ ਕਸੀਡ ਨਹੀਂ ਔਰ ਤੇਰੀ ਵੀ ਹਵਾ ਲੋਣੀ ਚੰਗੀ ਦਾ ਸਾਡੀ ਜਿੱਤ ਕੀ ਆ ਭਲਾ ਪੱਗ ਨਹੀਂ ਆ ਆ ਵੀਰ ਦੀ ਇਹਨੇ ਪੱਗ ਲਾਈ ਆ ਵੇਖੋ ਆ ਛੋਟਾ ਜਵਾਨ ਜਿੱਲਾਈ ਕਰਨੀ ਮੈਂ ਟੁੱਟੀ ਕੱਢੀ ਆ ਗੁਰਜੀ ਦਾ ਖਾਲਸਾ ਵਹਿ ਗਈ ਫਦੇ ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੇ ਅਫਸਰ ਦੇ ਵਿੱਚ ਆ ਇਹ ਨੰਬਰ ਵੀ ਨਾਲ ਹੀ ਲਿਖਾ ਇਹ ਨਾਮ ਕਮਲ ਕਮਲਜੀਤ ਸਿੰਘ ਇਹਦਾ ਇਹਦਾ ਪਛਾਣੀਆਂ ਹੋਣੇ ਇਹਦਾ ਬੈਲਟ ਮਰਗੀ ਜੱਟਾਂ ਕਰਦਾਂਗੇ ਜਦੋਂ ਇੱਥੇ ਆ ਵੇਖੋ ਇਹਨੇ ਆ ਸਵੀਰ ਦੀ ਪੱਗ ਲਾਈ ਜਾਂ ਵੇਖੋ ਦੀ ਆ ਸਰਦਾਰ ਦੀ ਪੱਗ ਲਾਈ ਇਹੋ ਕੁਦੇ ਤੋਂ ਕੁਹੀ ਦਾ ਆਦੇਸ ਤੇ ਮੈਂ ਕੀ ਦੇਖ ਰਿਹਾ ਆਹ ਦੇਖਿਆ ਨਾ ਆ ਹਲਾਦ ਹੋ ਗਿਆ ਆਪਣੇ ਮਰਥਾ ਦੇ ਵਿੱਚ ਆ ਵੀਰ ਦੀ ਪੱਗ ਰਹੀ ਆ ਸਾਰੇ ਵੀਰ ਇਕੱਠੇ ਆ ਸੌਰੀ ਕਹ ਦੀ ਯਾਰ ਤੂੰ ਬਕਸ ਰਹੀ ਆ ਸਾਰੇ ਬੋਲ ਜੀ ਪਾਕੀ ਸਾਈਡ ਮਾਰੀ ਮੈਨੂੰ ਕੋ ਮੈਨੂੰ ਕਾ ਟੁੱਟੀ ਲਈ ਦੁਕਾਨ ਆ ਆ ਦੇਖ ਆ ਦੇਖ ਤੇ ਭੈਣ ਜੋ ਮੇਰੀ ਗੱਲ ਸੁਣ ਤੂੰ ਗੱਲ ਮੇਰੇ ਗੱਲ ਸੁਣ ਮੇਰੀ ਗੱਲ ਸੁਣ ਸਾਡੀ ਸਰਦਾਰਾਂ ਨਹੀਂ ਪਤਾ ਕੀ ਆ ਮੇਰੀ ਗੱਲ ਸੁਣ ਤੂੰ ਪਾਗਲਾ ਇਹਦੀ ਯਾਰ ਤੂੰ ਵਰਤਾ ਡੇਰੇ ਮਲਾਜ ਲੈ ਆ ਵੇਖੇ ਜੀ ਪਾਗਲਾ ਹੀ ਇੰਨਾ ਵੇਖੋ ਤੈਨਾਂ ਕੋਈ ਤੂੰ ਵੀ ਬੜਾ ਕਸੀਡ ਨਹੀਂ ਪਰ ਤੇਰੀ ਵੀ ਹੁਣੀ ਹਵਾਲ ਹੋਣੀ ਚਾਹੀਦੀ ਮੇਰੀ ਗੱਲ ਸੁਣ ਸਾਡੀ ਜਿੱਤ ਗਈ ਆ ਬੜਾ ਪੱਕ ਨਹੀਂ ਇਹਨੇ ਆ ਵੀਰ ਦੀ ਇਹਨੇ ਪੱਗ ਲਾਈ ਆ ਵੇਖੋ ਆ ਛੋਟਾ ਜਵਾਨ ਜੀ ਲਾਈ ਕਰਨੀ ਆ ਮੈਂ ਟੂਟੀ ਕੱਢੀ